ਲਗਾਤਾਰ ਹੂਮਸ ਭਰੀ ਗਰਮੀ ਤੋਂ ਲੋਕਾਂ ਨੂੰ ਭਾਵੇਂ ਬਾਰਿਸ਼ ਨੇ ਰਾਹਤ ਦਵਾ ਦਿੱਤੀ ਹੈ, ਪਰ ਬਾਰਿਸ਼ ਦੇ ਨਾਲ-ਨਾਲ ਲੋਕਾਂ ਨੂੰ ਮੁਸ਼ਕਿਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ ਕਿਉਂਕਿ ਸ਼ਹਿਰ ਦੇ ਵਿੱਚ ਕਈ-ਕਈ ਫੁੱਟ ਪਾਣੀ ਵੀ ਭਰ ਗਿਆ ਹੈ। ਰਾਹਗੀਰ ਵੀ ਇਸ ਪਾਣੀ ਤੋਂ ਕਾਫੀ ਪਰੇਸ਼ਾਨ ਵਿਖਾਈ ਦਿੱਤੇ ਨੇ। ਸਕੂਲ ਦੇ ਬੱਚਿਆਂ ਨੂੰ ਘਰੋਂ ਨਿਕਲਣਾ ਮੁਸ਼ਕਿਲ ਹੋ ਗਿਆ ਤੇ ਦੂਜੇ ਪਾਸੇ ਬਾਰਿਸ਼ ਦੇ ਨਾਲ ਕਿਸਾਨਾਂ ਦੀਆਂ ਮੁਸ਼ਕਿਲਾਂ ਨੂੰ ਵੀ ਵਧਾ ਦਿੱਤਾ ਹੈ ਤੇ ਕਿਉਂਕਿ ਖੇਤਾਂ ਦੇ ਵਿੱਚ ਝੋਨੇ ਦੀ ਫਸਲ ਪੱਕਣੀ ਸ਼ੁਰੂ ਹੋ ਗਈ ਹੈ, ਜਿਸ ਕਰਕੇ ਇਹ ਬਾਰਿਸ਼ ਹੁਣ ਨੁਕਸਾਨਦਾਇਕ ਸਾਬਿਤ ਹੋ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਇਸੇ ਤਰ੍ਹਾਂ ਬਾਰਿਸ਼ ਪੈਂਦੀ ਰਹੀ ਤਾਂ ਝੋਨੇ ਦੀ ਫਸਲ ਦਾ ਦਾਣਾ ਕਾਲਾ ਹੋ ਜਾਵੇਗਾ ਤੇ ਕਿਸਾਨਾਂ ਨੂੰ ਵੱਡਾ ਨੁਕਸਾਨ ਵੀ ਹੋਵੇਗਾ।
ਤੇ ਬੱਦਲ ਆਲਮੋਸਟ ਸਾਰਾ ਘੁਲ ਗਿਆ, ਬਹੁਤ ਵਧੀਆ। ਜਾਣੀ 3-4 ਦਿਨ ਤੋਂ ਪਹਿਲਾਂ ਹੁਮਸ ਹੀ ਸੀਗੀ, ਜਿੱਦਾਂ ਕਿ ਭੜਾਸ ਜੀ ਮੈਨੂੰ ਮਹਿਸੂਸ ਹੋ ਰਿਹਾ ਸੀ, ਸਵੈਟ ਜੀ ਆ ਰਹੀ ਹੈ, ਘਬਰਾਹਟ ਜੀ ਹੋ ਰਹੀ ਹੈ। ਪਰ ਅੱਜ ਸਵੇਰੇ ਜਿਹੜਾ ਸੁਹਾਣਾ ਮੌਸਮ ਹੈ, ਇੱਦਾਂ ਲੱਗਦਾ ਮੈਨੂੰ ਐਂ ਫੀਲ ਆ ਰਿਹਾ ਵੀ ਜਿਵੇਂ ਪਹਾੜਾਂ 'ਚ ਫਿਰ ਰਹੇ ਹਾਂ, ਤਾਂ ਬੱਦਲ ਬੁੱਦਲ ਪਹਾੜਾਂ ਵਾਲਾ ਹੋਇਆ ਹੋਇਆ। ਦੇਖੋ, ਜਿਹੋ ਜਿਹਾ ਅੱਜ ਦਾ ਮੌਸਮ ਲੱਗ ਰਿਹਾ ਜੀ, ਜਿਵੇਂ ਹੁਣ ਪੈ ਰਿਹਾ, ਮੈਨੂੰ ਲੱਗਦਾ ਪੱਖਾ ਹੀ ਬੰਦ ਕਰਨਾ ਪਊ, ਬਿਜਲੀ ਤਾਂ ਆਪੇ ਬਚ ਜਾਣੀ ਹੈ ਸਾਰੀ। ਇਹ ਜੇ ਮੀਂਹ ਪੈਂਦੇ ਰਹੇ ਹਲਕੇ, ਤਕਰੀਬਨ ਆਲਮੋਸਟ ਮੈਨੂੰ ਲੱਗਦਾ ਕੂਲਰ ਤੇ ਏਸੀ ਤਾਂ ਹੁਣੇ ਬੰਦ ਹੀ ਹੋ ਜਾਣਗੇ, ਇਕੱਲੇ ਪੱਖੇ ਹੀ ਰਹਿ ਜਾਣਗੇ ਜੀ। ਮੌਸਮ ਕਨਵਰਟ ਹੋ ਰਿਹਾ, ਸਰਦੀ ਸ਼ੁਰੂ ਹੋਣ ਲੱਗ ਗਈ ਜੀ। ਸਵੇਰੇ ਤੇ ਸ਼ਾਮ ਨੂੰ ਤਾਂ ਟੈਂਪਰੇਚਰ ਵੈਸੇ ਹੀ ਘੱਟ ਬਹੁਤ ਹੁੰਦਾ, ਦੁਪਹਿਰੇ ਦੁਪਹਿਰੇ ਥੋੜ੍ਹਾ ਲੱਗਦਾ, ਪਰ ਜੇ ਬਾਰਿਸ਼ਾਂ ਪੈਂਦੀਆਂ ਨੇ ਮਤਲਬ ਆਲਮੋਸਟ ਸਾਰਾ ਕੁਝ ਠੀਕ ਹੋ ਜਾਂਦਾ ਤੇ ਬਚਤ ਹੋਣੀ ਹੈ ਬਿਜਲੀ ਦੀ।
ਅੰਕਲ, ਬਹੁਤ ਪਰੇਸ਼ਾਨੀ।
ਬੜਾ ਬੁਰਾ ਫੀਲ ਹੋਇਆ ਜਾਂਦਾ ਜੀ। ਉਰੇ ਇੰਨਾ ਪਾਣੀ ਖੜ ਜਾਂਦਾ ਜੀ, ਸਾਡੇ ਸਕੂਲ ਨਹੀਂ, ਮੈਂ ਸਕੂਲ ਜਾ ਰਿਹਾ ਦੇਖੋ ਜੀ। ਸਾਡੇ ਤਾਂ ਸਕੂਲ ਨਹੀਂ ਜਾਇਆ ਜਾਂਦਾ, ਧੱਕੇ ਨਾਲ ਘਰ ਫੇਰ ਵੀ ਘਰ ਦੇ ਭੇਜ ਰਹੇ ਨੇ। ਉਹਦਾ ਚਲੋ ਕੋਈ ਗੱਲ ਨਹੀਂ, ਪਰ ਉਰੇ ਪਾਣੀ ਬਹੁਤ ਖੜਨ ਲੱਗ ਗਿਆ ਜੀ ਅੱਜ ਕੱਲ੍ਹ।
ਬਹੁਤ ਪਰੇਸ਼ਾਨੀ ਹੋ ਰਹੀ ਅੰਕਲ।
ਪਹਿਲਾਂ ਨਹੀਂ ਇੰਨਾ ਖੜਦਾ ਸੀਗਾ, ਅੱਜ ਕੱਲ੍ਹ ਤਾਂ ਜਿਵੇਂ ਥੋੜੀ ਬਹੁਤੀ ਬਾਰਿਸ਼ ਹੋ ਰਹੀ ਹੈ ਥੋੜੀ ਦੇਰ ਤੋਂ ਬੜਾ ਪਾਣੀ ਖੜਨ ਲੱਗ ਗਿਆ ਜੀ ਹੁਣ ਤਾਂ ਉਰੇ।
ਬਹੁਤ ਦੇਖੋ, ਬਾਰਿਸ਼ ਚਲੋ ਪੈਂਦੀ, ਪਾਣੀ ਖੜਨਾ ਬਹੁਤ ਦਿੱਕਤ ਆ ਰਹੀ ਹੈ ਜੀ।
ਤੁਹਾਡੇ ਸਾਹਮਣੇ ਆਈ ਕਿੰਨਾ ਕਿੰਨਾ ਪਾਣੀ ਖੜ ਗਿਆ ਤੇ ਦਿੱਕਤ ਬਹੁਤ ਆਉਂਦੀ ਆ।
ਤੁਸੀਂ ਕਿੱਥੇ ਜਾ ਰਹੇ ਸੀਗੇ ਜੀ?
ਅਜੇ ਜੰਮ ਤੋਂ ਆਇਆ ਜੀ।
ਅੱਛਾ,
ਬਹੁਤ ਦਿੱਕਤ ਆਈ ਹੋਈ ਇੱਥੇ ਪਾਣੀ।
ਬਹੁਤ ਪਾਣੀ ਦੇਖੀ, ਬਾਜ਼ਾਰ ਤੇ ਬੜਾ ਖੜਿਆ, ਬਾਜ਼ਾਰ ਤੋਂ ਮੁੜ ਕੇ ਆਏ ਜੀ ਅਸੀਂ ਬਾਹਰ ਬਾਹਰ।
ਆ ਪਟਿਆਲਾ ਕਿਹੜੇ ਖਾਸ ਕਰਕੇ ਹੀ ਇੱਥੇ ਨਿਗਾਹ ਦੇਣੀ ਚਾਹੀਦੀ ਆ।
ਤੇ ਬਾਰਿਸ਼ ਦਾ ਹੁਣ ਮਤਲਬ ਜਿਹੜੀ ਪੈ ਰਹੀ ਹੈ, ਇਹਦਾ ਆਪਾਂ ਨੂੰ ਹੁਣ ਫਾਇਦਾ ਮਿਲੇਗਾ ਜਾਂ ਨੁਕਸਾਨ ਹੋਏਗਾ?
ਨੁਕਸਾਨ ਹੈ ਜੀ, ਦੇਖੋ ਜੀ ਸਾਹਮਣੇ।
ਇਹਦਾ ਨੁਕਸਾਨ ਹੀ ਹੈ ਜੀ, ਸਾਰੇ ਪਾਸੇ ਨੁਕਸਾਨ ਆ ਜੀ।
ਫਾਇਦਾ ਕੋਈ ਨਹੀਂ। ਗਰਮੀ ਤੋਂ ਕਿੰਨੀ ਕੁ ਰਾਹਤ ਮਿਲੇਗੀ ਤੁਹਾਨੂੰ?
ਗਰਮੀ ਤੋਂ ਚਲੋ ਠੀਕ ਆ, 2 ਦਿਨ ਬਾਰਿਸ਼ ਪੈਂਦੀ ਹੈ ਜੀ, ਉਹਦੇ ਬਾਅਦ ਭੜਾਸ ਨਿਕਲ ਜਾਂਦੀ ਹੈ ਜੀ, ਇੰਨੀ ਗਰਮੀ ਹੁੰਦੀ।
ਗਰਮੀ ਤਾਂ ਕਾਹਦੀ ਰਾਤ ਆ, ਦੇਖ ਲਓ ਜੀ ਰਾਤ। ਪਾਣੀ।